ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਹੁਣ ਅੰਬਾਂ ਦਾ ਸੀਜ਼ਨ ਜਿਹੜਾ ਚੱਲ ਰਿਹਾ, ਸੋ ਅਸੀਂ ਬਣਾਇਆ ਅੰਬ ਦਾ ਅਚਾਰ। ਇਹ ਅਚਾਰ ਪਾਉਣਾ ਬਹੁਤ ਹੀ ਆਸਾਨ ਹੈਗਾ, ਕੋਈ ਵੀ ਵੀਡੀਓ ਦੇਖ ਕੇ ਆਸਾਨੀ ਨਾਲ ਜਿਹੜਾ ਅਚਾਰ ਪਾ ਸਕਦਾ। ਆਜੋ ਤੁਹਾਨੂੰ ਅੱਗੇ ਦਿਖਾਉਣੀ ਆ ਪੂਰੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਅੰਬ ਜਿਹੜੇ ਮੰਗਾ ਲਏ ਸੀ ਬਾਹਰੋਂ ਖੇਤੋਂ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾਗਾ। ਫਿਰ ਆਪਾਂ ਇਹਨਾਂ ਨੂੰ ਕੱਟ ਕਰਨਾਗਾ, ਤੁਸੀਂ ਚਾਕੂ ਨਾਲ ਵੀ ਕਰ ਸਕਦੇ ਹੋ। ਦੇਖੋ, ਇਦਾਂ ਧਰ ਕੇ ਜਿਹੜੀ ਚਾਰ ਚਾਰ ਫਾੜੀਆਂ ਕਰ ਲੈਣੀ, ਜਿਹੜੀ ਵਿੱਚ ਗੁਥਲੀ ਹੋਊਗੀ ਉਹਨੂੰ ਆਪਾਂ ਕੱਢ ਕੇ ਸਿੱਟ ਦੇਣਾ ਬਾਹਰੇ, ਉਹਨੂੰ ਵਿੱਚ ਪਾਉਣੀਆਂ ਹੈਗੀਆਂ। ਸੋ ਇਸ ਤਰ੍ਹਾਂ ਅੰਬਾਂ ਨੂੰ ਕੱਟਣ ਤੋਂ ਬਾਅਦ ਜਿਹੜਾ ਆਪਾਂ ਦੋ ਘੰਟੇ ਧੁੱਪ ਹੋਰ ਲਵਾਉਣੀ ਆਪਾਂ ਨੇ, ਕੱਟ ਕਰਨ ਤੋਂ ਬਾਅਦ ਦੋ ਘੰਟੇ ਧੁੱਪੇ ਰੱਖਣਾ। ਸੋ ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਨੇ ਅੰਬਾਂ ਨੂੰ ਜੋਕ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਨੇ ਐਡ ਕਰਾਂਗੇ। ਇੱਥੇ ਮੇਰੇ ਕੋਲੇ ਪੰਦਰਾਂ ਕਿਲੋ ਅੰਬ ਨੇ, ਸੋ ਅਸੀਂ ਇਹਨਾਂ ਨੂੰ ਤਿੰਨ ਭਾਗਾਂ 'ਚ ਵੰਡ ਕੇ ਪੰਜ ਪੰਜ ਕਿਲੋ ਜਿਹੜਾ ਕਰ ਲਿਆ। ਸੋ ਹੁਣ ਇਸ ਦੇ ਵਿੱਚ ਜੋ ਕੁਛ ਅਸੀਂ ਪਾਉਣਾ ਗਾ, ਮੇਥੇ ਪਾਉਣੇ ਨੇ, ਸੌਂਫ ਅਤੇ ਨਾਲ ਹੀ ਇਸ ਵਿੱਚ ਕਲੌਂਜੀ, ਹਲਦੀ ਪਾਉਣੀ ਆ ਡੇਢ ਕੁ ਕੜਛੀ। ਕੋਈ ਇਹਦੇ ਵਿੱਚ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ। ਅਤੇ ਡੇਢ ਕੁ ਕੜਛੀ ਆਪਾਂ ਜਿਹੜਾ ਲਾਲ ਮਿਰਚ ਪਾਉਣੀ ਆ। ਇਹ ਪੰਜ ਕਿਲੋ ਅੰਬ ਦਾ ਦੱਸ ਰਹੀ ਹਾਂ ਮੈਂ ਤੁਹਾਨੂੰ ਵੀ ਪੰਜ ਕਿਲੋ ਅੰਬ ਦੇ ਵਿੱਚ ਅਚਾਰ ਦੇ ਵਿੱਚ ਇੱਕ ਪੈਕਟ ਪੂਰਾ ਪਾਉਣਾ ਨੂਣ ਦਾ। ਸੋ ਇਸ ਤੋਂ ਬਾਅਦ ਇੱਕ ਕੌਲੀ ਹੋਰ ਐਡ ਕਰਨੀ ਇਹਦੇ ਵਿੱਚ, ਮਤਲਬ ਪੰਜ ਕਿਲੋ ਦੇ ਵਿੱਚ ਆਪਾਂ ਨੇ ਜਿਹੜਾ ਸਵਾ ਕੁ ਕਿਲੋ ਨਮਕ ਪਾ ਦੇਣਾ ਗਾ। ਇਸ ਤੋਂ ਬਾਅਦ ਆਪਾਂ ਸਰ੍ਹੋਂ ਦਾ ਤੇਲ ਐਡ ਕਰਨਾ। ਸਰ੍ਹੋਂ ਦਾ ਤੇਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ, ਜ਼ਿਆਦਾ ਵੀ ਚਿਪਚਿਪਾ ਅਚਾਰ ਨਹੀਂ ਬਣਾਉਣਾ ਆਪਾਂ ਨੇ। ਮਤਲਬ ਇਹਨੂੰ ਪਹਿਲਾਂ ਆਪਾਂ ਮਿਕਸ ਕਰਕੇ ਦੇਖਾਂਗੇ, ਜੇ ਘੱਟ ਲੱਗੂ ਤਾਂ ਆਪਾਂ ਹੋਰ ਐਡ ਕਰ ਦੇਣਾ। ਇਸੇ ਤਰ੍ਹਾਂ ਹੁਣ ਸਾਰਿਆਂ ਨੂੰ ਮਿਕਸ ਕਰ ਲੈਣਾ ਵਧੀਆ, ਜਿੰਨਾ ਵੀ ਮਸਾਲਾ ਹੈ ਸਾਰੀਆਂ ਫਾੜੀਆਂ ਦੇ ਉੱਪਰ ਜਿਹੜਾ ਆਪਾਂ ਨੇ ਪ੍ਰੋਪਰ ਇਹਨਾਂ ਦੀ ਕੋਟਿੰਗ ਕਰ ਦੇਣੀ ਆ। ਦੇਖੋ, ਇੱਦਾਂ ਮਿਕਸ ਕਰ ਦਾਂਗੇ। ਸੋ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ ਕਿ ਤੁਸੀਂ ਕਿੱਥੋਂ ਸਾਡੀ ਵੀਡੀਓ ਜਿਹੜਾ ਦੇਖ ਰਹੇ ਹੋ। ਸੋ ਇਸ ਤਰੀਕੇ ਨਾਲ ਤੁਸੀਂ ਵੀ ਅਚਾਰ ਜਿਹੜਾ ਬਣਾ ਕੇ ਰੱਖ ਸਕਦੇ ਹੋ, ਇਹ ਸਾਲ ਭਰ ਬਿਲਕੁਲ ਖਰਾਬ ਨਹੀਂ ਹੁੰਦਾ।
ਕਿ ਉਹਨਾਂ ਨੂੰ ਵਧੀਆ ਪੂਰਾ ਐਨ ਸਾਰਾ ਮਸਾਲਾ ਜਿਹੜਾ ਫਾੜੀਆਂ ਦੇ ਉੱਪਰ ਲਗਾ ਦੇਣਾ। ਸੋ ਹੁਣ ਆਪਾਂ ਇਹਨੂੰ ਇੱਕ ਪੀਪੇ ਦੇ ਵਿੱਚ ਪਾ ਦਾਂਗੇ ਅਚਾਰ ਨੂੰ, ਦੇਖੋ ਇਸ ਤਰੀਕੇ ਨਾਲ। ਤੇ ਤੁਸੀਂ ਤੇਲ ਦੇਖ ਸਕਦੇ ਹੋ, ਜ਼ਿਆਦਾ ਆਪਾਂ ਨੇ ਚਿਪਚਿਪਾ ਨਹੀਂ ਕਰਨਾ, ਨਾ ਹੀ ਜ਼ਿਆਦਾ ਆਪਾਂ ਨੇ ਰੁੱਖਾ ਰੁੱਖਾ ਜਿਹਾ ਰੱਖਣਾ। ਇਸੇ ਤਰੀਕੇ ਨਾਲ ਜਿਹੜਾ ਆਪਾਂ ਪੰਜ ਪੰਜ ਕਿਲੋ ਦਾ ਦੋ ਤਿੰਨ ਵਾਰ ਦੇ ਵਿੱਚ ਅਚਾਰ ਜਿਹੜਾ ਪਾ ਲਾਂਗੇ। ਨਾਲੇ ਆਪਾਂ ਨੂੰ ਮਸਾਲੇ, ਨਮਕ, ਮਿਰਚ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਕਿਵੇਂ ਕਿੰਨਾ ਕਿੰਨਾ ਪਊਗਾ, ਤੇ ਨਾਲੇ ਜਿਹੜਾ ਰਲ ਸਮਾਰ ਕੇ ਜਾਂਦਾ ਚੰਗੀ ਤਰ੍ਹਾਂ। ਸੋ ਤੁਸੀਂ ਵੀ ਇਦਾਂ ਹੀ ਸਿੰਪਲ ਜਿਹੇ ਤਰੀਕੇ ਨਾਲ ਜਿਹੜਾ ਅੰਬ ਦਾ ਅਚਾਰ ਬਣਾ ਸਕਦੇ ਹੋ। ਇਸੇ ਤਰ੍ਹਾਂ ਹੁਣ ਆਪਾਂ ਅੱਗੇ ਹੋਰ ਅਚਾਰ ਬਣਾ ਲਾਂਗੇ। So thank you so much.